ਜਲਾਲਾਬਾਦ ਦੀ ਪ੍ਰੈਸ ਕਲੱਬ ਡੂਮੜਾ ਪੰਪ ਤੇ ਹੋਈ ਹੈ। ਜੀ। ਇਸ ਪਰਿਵਾਰ ਨੂੰ ਵੱਡਾ ਕੀਤਾ ਗਿਆ ਹੈ ਤੇ ਤਿੰਨ ਪੁੱਤਰ ਨਵੇਂ ਸ਼ਾਮਲ ਕੀਤੇ ਗਏ ਨੇ। ਜੀ। ਬਹੁਤ ਹੀ ਮਿਹਨਤੀ, ਇਮਾਨਦਾਰ ਨੇ। ਗਗਨ ਵਾਟਸ ਜੀ ਨੇ ਜੁਆਇੰਟ ਸੈਕਟਰੀ ਲਾਇਆ ਹੈ। ਜੀ। ਬਲਵਿੰਦਰ ਜੀ ਨੂੰ ਵਾਈਸ ਪ੍ਰਧਾਨ ਲਾਇਆ ਹੈ। ਜੀ। ਬਲਜੀਤ ਮੱਲੀ ਜੀ ਨੂੰ ਮੁੱਖ ਸਲਾਹਕਾਰ ਲਾਇਆ ਹੈ। ਜੀ। ਤੇ ਇਹ ਕਲੱਬ ਹਮੇਸ਼ਾ ਹੀ ਲੋਕਾਂ ਦੇ ਨਾਲ ਖੜ੍ਹੇਗੀ ਤੇ ਲੋਕਾਂ ਦੀ ਲੜਾਈ ਲੜਾਂਗੇ। ਪ੍ਰੈਸ ਦਾ ਮਤਲਬ ਇਹ ਹੁੰਦਾ ਹੈ, ਲੋਕਾਂ ਦੀ ਲੜਾਈ ਲੜਨੀ, ਲੋਕਾਂ ਦੇ ਹੱਕਾਂ ਵਾਸਤੇ ਲੜਨਾ। ਇਹਨਾਂ ਸਾਰਿਆਂ ਨੂੰ ਅੱਜ ਮੈਂ ਆਸ਼ੀਰਵਾਦ ਦਿੱਤਾ ਹੈ ਤੇ ਮੈਨੂੰ ਪੁੱਤਰਾਂ ਤੇ ਮਾਣ ਹੈ, ਮੇਰੇ ਸਹਿਯੋਗ ਨਾਲ ਚੱਲਣਗੇ। ਅਸੀਂ ਰਲ ਮਿਲ ਕੇ ਲੋਕਾਂ ਦੇ ਹੱਕਾਂ ਦੀ ਲੜਾਈ ਲੜਦੇ ਰਵਾਂਗੇ।
ਇੱਕ ਸ਼ਬਾਜ਼ ਜੀ ਨੂੰ ਮੀਡੀਆ ਸਲਾਹਕਾਰ ਲਾਇਆ।
ਸ਼ਬਾਜ਼ ਜੀ ਸਾਡੇ ਹੈਗੇ ਨੇ, ਇਹ ਵੀ ਪੱਤਰਕਾਰ ਨੇ ਸਾਡੇ, ਇਹਨਾਂ ਨੂੰ ਮੀਡੀਆ ਸਲਾਹਕਾਰ ਲਾਇਆ ਸੀ।
ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਸਾਡੇ ਪ੍ਰਧਾਨ ਜੀ ਡੂਮੜਾ ਸਾਹਿਬ ਨੇ ਸਾਨੂੰ ਆਪਦੇ ਇਸ ਗਰੁੱਪ ਦੇ ਵਿੱਚ ਮੈਨੂੰ ਜਿਹੜਾ ਵਾਈਸ ਪ੍ਰਧਾਨ ਦਾ ਅਹੁਦਾ ਦਿੱਤਾ ਹੈ। ਮੈਂ ਇਹਨਾਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਜੀ। ਔਰ ਮੈਂ ਇਸ ਸਾਰੀ ਟੀਮ ਨੂੰ ਵਿਸ਼ਵਾਸ ਦਿਵਾਉਣਾ, ਜੋ ਮੈਨੂੰ ਇਹ ਅਹੁਦਾ ਦਿੱਤਾ ਗਿਆ, ਮੈਂ ਤਨਦੇਹੀ ਨਾਲ ਇਸ ਨੂੰ ਨਿਭਾਵਾਂਗਾ ਔਰ ਇਹਨਾਂ ਦੀ ਜਿਹੜੀ ਇਹ ਦਿੱਤੀ ਅਹੁਦੇ ਤੇ ਮੈਂ ਖਰਾ ਉਤਰਾਂਗਾ ਜੀ। ਤੇ ਜੋ ਵੀ ਇਹਨਾਂ ਨੇ ਮੈਨੂੰ ਇਸ ਚੀਜ਼ ਦਾ ਮਾਣ ਬਖਸ਼ਿਆ, ਮੈਂ ਇਹਨਾਂ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਜੀ। ਮੈਂ ਪ੍ਰੈਸ ਕਲੱਬ ਜਲਾਲਾਬਾਦ ਦਾ ਜੋ ਆਪਣੀ ਇਹਨਾਂ ਨੇ ਨਿਵੇਕਲੀ ਸ਼ੁਰੂਆਤ ਕੀਤੀ ਹੈ ਜੀ। ਇਹਦੇ ਵਿੱਚ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਜਲਾਲਾਬਾਦ ਦੇ ਵਿੱਚ ਐਕਟਿਵ ਜਿਵੇਂ ਨਹੀਂ ਸੀ, ਕੋਈ ਹੈਗੇ ਕਲੱਬਾਂ, ਪਰ ਇਹਨਾਂ ਨੇ ਐਕਟਿਵ ਤੌਰ ਤੇ ਲਿਆ ਔਰ ਜਿਹੜੇ ਦੂਜੇ ਇਹਨਾਂ ਨੇ ਮੈਨੂੰ ਸੀਨੀਅਰ ਵਾਈਸ ਸਲਾਹਕਾਰ ਬਣਾਇਆ ਤੇ ਮੈਂ ਉਹਦੀ ਤਨਦੇਹੀ ਦੇ ਨਾਲ ਆਪਣੀ ਸੇਵਾ ਜ਼ਰੂਰ ਇਹਨਾਂ ਨੂੰ ਕਰਾਂਗਾ ਔਰ ਜੋ ਵੀ ਕਲੱਬ ਦੇ ਹੋਏ ਪ੍ਰੋਗਰਾਮ ਹੈ, ਉਹਨਾਂ ਦੇ ਵਿੱਚ ਵਧੀਆ ਸਹਿਯੋਗ ਦੇਵਾਂਗਾ ਔਰ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਐਡਾ ਵੱਡਾ ਮਾਣ ਸਨਮਾਨ ਦਿੱਤਾ।
ਜੀ।